ਤਾਂ ਤੁਸੀਂ ਇਹ ਦਰਿਆ ਦੇ ਹਾਲਾਤ ਦੇਖ ਸਕਦੇ, ਤੁਹਾਨੂੰ ਤਸਵੀਰਾਂ ਵੀ ਵਿਖਾਵਾਂਗੇ। ਇੱਥੇ ਇੱਕ ਵੱਡੇ ਕਾਰਜ ਕੀਤੇ ਜਾ ਰਹੇ, ਤੁਸੀਂ ਦੇਖ ਸਕਦੇ ਸਾਹਮਣੇ ਇੱਕ ਸੰਗਤ ਲੱਗੀ ਹੈ ਔਰ ਜਿਹੜੇ ਵੱਡੇ ਪੱਧਰ ਤੇ ਮਾਲਕੀ ਜ਼ਮੀਨਾਂ ਨੂੰ ਢਾਹ ਲੱਗੀ, ਉਸ ਚੀਜ਼ ਨੂੰ ਲੈ ਕੇ ਅੱਜ ਇੱਥੇ ਉਪਰਾਲਾ ਕੀਤਾ ਗਿਆ ਹੈ ਇਲਾਕੇ ਵੱਲੋਂ, ਪਿੰਡ ਵੱਲੋਂ ਤੇ ਬਾਬਾ ਅੰਗਰੇਜ਼ ਸਿੰਘ ਜੀ ਬਾਣਾ ਵਾਲੀ ਵੱਲੋਂ, ਤੇ ਲ- ਮੌਕੇ ਤੇ ਪੰਚ ਸਰਪੰਚ ਵੀ ਖੜੇ ਆ।
ਇਹਨਾਂ ਜੱਟਾਂ ਦੀ ਆਪਾਂ ਜ਼ਮੀਨ ਬਚਾਉਣੀ ਆ। ਵੇਖੋ, ਜ਼ਮੀਨਾਂ ਅੱਜ ਸਤਾਈ ਸਤਾਈ ਲੱਖ ਰੁਪਈਆ ਜਿਹੜਾ ਜ਼ਮੀਨ ਦਾ ਰੇਟ ਆ। ਮਾੜਾ ਬੰਦਾ ਜ਼ਮੀਨ ਨਹੀਂ ਲੈ ਸਕਦਾ, ਮਾੜਾ ਬੰਦਾ ਘਰ ਨਹੀਂ ਬਣਾ ਸਕਦਾ। ਸੱਤ ਅੱਠ ਹਜ਼ਾਰ ਨੂੰ ਇੱਟ ਹੋ ਗਈ ਆ। ਬੜਾ ਕੰਮ ਮਹਿੰਗਾ ਹੈ, ਮਹਿੰਗਾਈ ਬਹੁਤ ਹੋ ਗਈ ਆ। ਤੇ ਆ ਵੇਖੋ, ਝੋਨੇ ਵਾਲੀਆਂ ਜ਼ਮੀਨਾਂ ਐ, ਬੋਰ ਰੁੜ ਗਏ ਆ, ਝੋਨੇ ਰੁੜ ਗਏ ਆ। ਤੇ ਸਾਡੀ ਇਹ ਹੀ ਅਪੀਲ ਆ ਇਹਨਾਂ ਗਰੀਬਾਂ ਕਿਸਾਨਾਂ ਦੀ ਜਿਹੜੀ ਬਾਂਹ ਤੇ ਇਹ ਬਹੁਤ ਜ਼ਿਆਦਾ ਪਰਮੇਸ਼ਰ ਨੇ ਇਹ ਪਾਣੀ ਨੇ ਢਾਹ ਲਾਤੀ ਆ ਜ਼ਮੀਨਾਂ ਨੂੰ। ਤਕਰੀਬਨ ਸੌ ਕਿੱਲੇ ਦੇ ਲਗਭਗ ਜਿਹੜੀ ਪੈਲੀ ਆ, ਇਹ ਪਾਣੀ ਰੋੜ ਕੇ ਲੈ ਗਿਆ। ਤੇ ਆ ਨਾਲ ਭਜਨ ਸੋਂ ਦਾ ਘਰ ਆ, ਸਿਰਫ ਡੇਢ ਕਿੱਲਾ ਰਹਿ ਗਿਆ ਇੱਥੋਂ ਜਿੱਥੇ ਆਪਾਂ ਖੜੇ ਆ। ਤੇ ਘਰ ਨੂੰ ਵੀ ਖਤਰਾ ਵਾ, ਜਵਾਕਾਂ ਨੂੰ ਵੀ ਖਤਰਾ। ਵੇਖੋ ਵੀ ਕੀ ਕਰਾਂਗੇ ਅਸੀਂ?
ਹਾਂਜੀ।
ਇਹ ਹੁਣ ਸਾਡੀ ਬੇਨਤੀ ਇਹ ਆ ਵੀ ਜਿੰਨੀਆਂ ਵੀ ਸੰਗਤਾਂ ਨਾ, ਜਿੰਨੀਆਂ ਵੀ ਸੰਗਤਾਂ ਇਹ ਆਵਾਜ਼ ਨੂੰ ਸੁਣ ਰਹੀਆਂ ਏ, ਤਗੜੀਆਂ ਹੋ ਕੇ ਉਪਰਾਲਾ ਦੇਣ।
ਠੀਕ ਹੈ।
ਸੰਤਾਵਾਂ ਵਾਲੇ ਜਿਵੇਂ ਆਪਣੇ ਨੌਜਵਾਨ ਸਿੰਘ ਰਾਸ਼ਨ ਪੱਤਾ ਵੰਡਦੇ ਆ, ਇਹ ਵੀ ਸਾਰੀਆਂ ਜਿਹੜੀਆਂ ਫੌਜਾਂ ਵਾ ਇਹ ਪਹੁੰਚਣ।
ਗੁਰਪਿਆਰੀ ਸਾਧ ਸੰਗਤ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਅੱਜ ਅਸੀਂ ਪਹੁੰਚੇ ਹਾਂ ਪਿੰਡ ਗਗੜ ਕੇ ਜੱਲੋ ਕੇ, ਪਿੰਡ ਕੁਤਬਦੀਨ ਵਾਲਾ। ਤਾਂ ਤੁਸੀਂ ਇਹ ਦਰਿਆ ਦੇ ਹਾਲਾਤ ਦੇਖ ਸਕਦੇ, ਤੁਹਾਨੂੰ ਤਸਵੀਰਾਂ ਵੀ ਵਿਖਾਵਾਂਗੇ। ਇੱਥੇ ਇੱਕ ਵੱਡੇ ਕਾਰਜ ਕੀਤੇ ਜਾ ਰਹੇ, ਤੁਸੀਂ ਦੇਖ ਸਕਦੇ ਸਾਹਮਣੇ ਇੱਕ ਸੰਗਤ ਲੱਗੀ ਹੈ ਔਰ ਜਿਹੜੇ ਵੱਡੇ ਪੱਧਰ ਤੇ ਮਾਲਕੀ ਜ਼ਮੀਨਾਂ ਨੂੰ ਢਾਹ ਲੱਗੀ, ਉਸ ਚੀਜ਼ ਨੂੰ ਲੈ ਕੇ ਅੱਜ ਇੱਥੇ ਉਪਰਾਲਾ ਕੀਤਾ ਗਿਆ ਹੈ ਇਲਾਕੇ ਵੱਲੋਂ, ਪਿੰਡ ਵੱਲੋਂ ਤੇ ਬਾਬਾ ਅੰਗਰੇਜ਼ ਸਿੰਘ ਜੀ ਬਾਣਾ ਵਾਲੀ ਵੱਲੋਂ, ਤੇ ਲ- ਮੌਕੇ ਤੇ ਪੰਚ ਸਰਪੰਚ ਵੀ ਖੜੇ ਆ। ਤਾਂ ਆਪਾਂ ਗੱਲਬਾਤ ਕਰ ਲੈਣੇ ਨਾਲੇ ਫਤਿਹ ਬੁਲਾ ਲੈਣੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਇਹਨਾਂ ਕਾਰਜਾਂ ਬਾਰੇ ਕੀ ਕਹਿਣਾ ਚਾਹੁੰਦੇ ਬਾਬਾ ਜੀ?
ਇਹ ਜਿਹੜਾ ਕਾਰਜ ਆ ਵੇਖੋ ਜੀ, ਇਹ ਕਾਰਜ ਆ ਸੰਗਤ ਦਾ।
ਹਾਂਜੀ ਹਾਂਜੀ।
ਸੰਗਤ ਦੇ ਅੱਗੇ ਕੋਈ ਸ਼ੈ ਨਹੀਂ ਅੜਦੀ।
ਹਾਂਜੀ ਹਾਂਜੀ।
ਇਹ ਹੁਣ ਕੁਤਬਦੀਨ ਤੋਂ ਲੈ ਕਰਕੇ ਪਿੰਡ ਆ ਗੱਗੜ ਚੱਕ, ਜੱਲੋ ਕੇ, ਕਾਲੇ ਕੇ ਹਥਾੜ, ਇਹ ਕੋਈ ਚਾਰ ਪੰਜ ਮੀਲ ਦਾ ਰਕਬਾ ਹੈ।
ਹਾਂਜੀ ਹਾਂਜੀ।
ਤੇ ਇਹ ਬਹੁਤ ਜ਼ਿਆਦਾ ਪਰਮੇਸ਼ਰ ਨੇ ਇਹ ਪਾਣੀ ਨੇ ਢਾਹ ਲਾਤੀ ਆ ਜ਼ਮੀਨਾਂ ਨੂੰ। ਤਕਰੀਬਨ ਸੌ ਕਿੱਲੇ ਦੇ ਲਗਭਗ ਜਿਹੜੀ ਪੈਲੀ ਆ, ਇਹ ਪਾਣੀ ਰੋੜ ਕੇ ਲੈ ਗਿਆ। ਤੇ ਆ ਨਾਲ ਭਜਨ ਸੋਂ ਦਾ ਘਰ ਆ, ਸਿਰਫ ਡੇਢ ਕਿੱਲਾ ਰਹਿ ਗਿਆ ਇੱਥੋਂ ਜਿੱਥੇ ਆਪਾਂ ਖੜੇ ਆ। ਤੇ ਘਰ ਨੂੰ ਵੀ ਖਤਰਾ ਵਾ, ਜਵਾਕਾਂ ਨੂੰ ਵੀ ਖਤਰਾ। ਵੇਖੋ ਵੀ ਕੀ ਕਰਾਂਗੇ ਅਸੀਂ?
ਹਾਂਜੀ।
ਇਹ ਹੁਣ ਸਾਡੀ ਬੇਨਤੀ ਇਹ ਆ ਵੀ ਜਿੰਨੀਆਂ ਵੀ ਸੰਗਤਾਂ ਨਾ, ਜਿੰਨੀਆਂ ਵੀ ਸੰਗਤਾਂ ਇਹ ਆਵਾਜ਼ ਨੂੰ ਸੁਣ ਰਹੀਆਂ ਏ, ਤਗੜੀਆਂ ਹੋ ਕੇ ਉਪਰਾਲਾ ਦੇਣ।
ਠੀਕ ਹੈ।
ਸੰਤਾਵਾਂ ਵਾਲੇ ਜਿਵੇਂ ਆਪਣੇ ਨੌਜਵਾਨ ਸਿੰਘ ਰਾਸ਼ਨ ਪੱਤਾ ਵੰਡਦੇ ਆ, ਇਹ ਵੀ ਸਾਰੀਆਂ ਜਿਹੜੀਆਂ ਫੌਜਾਂ ਵਾ ਇਹ ਪਹੁੰਚਣ। ਪਿੰਡ ਗੱਗੜ ਚੱਕ, ਕੁਤਬਦੀਨ, ਜੱਲੋ ਕੇ, ਕਾਲੇ ਕੇ ਹਥਾੜ, ਯਾਨੀ ਕਿ ਵੀ ਇਧਰੋਂ ਅਸੀਂ ਜਿਹੜੀ ਢਾਬ ਆ ਚੜ੍ਹਦੇ ਵਾਲੇ ਬੰਨੇ ਤੋਂ ਲੱਗੇ ਆ, ਗੱਗੜਕਿਆਂ ਤੋਂ।
ਗੱਗੜ ਕੇ ਤੋਂ।
ਤੇ ਪਰਮੇਸ਼ਰ ਦੇ ਹੁਕਮ ਦੇ ਨਾਲ ਅੱਜ ਅਰਦਾਸ ਬੇਨਤੀ ਕਰਕੇ ਅੱਜ ਇਹ ਜਿਹੜਾ ਕਾਰਜ ਸ਼ੁਰੂ ਕੀਤਾ ਹੈ, ਜਿੰਨੇ ਵੀ ਵਿਦੇਸ਼ਾਂ ਦੇ ਵਿੱਚ ਸਾਡੇ ਵੀ ਅਸੀਂ ਵੀ ਬੱਚੇ ਘੱਲੇ ਆ, ਇਹ ਉਹਨਾਂ ਬੱਚਿਆਂ ਤੱਕ ਵੀ ਜਿਹੜੀ ਆਵਾਜ਼ ਜਾਵੇ, ਬਾਹਰ ਵੀ ਜਾਵੇ ਵੀ ਇਹਨਾਂ ਸੰਗਤਾਂ ਨੂੰ ਜਿਵੇਂ ਐਮਐਲਏ ਸਾਹਿਬ ਆ, ਪੈਂਕੀ ਸਾਹਿਬ, ਜਿੰਨੇ ਵੀ ਐਮਐਲਏ ਆਪਣੇ ਪੰਜਾਬ ਦੇ ਵਿੱਚ ਆ ਜਾਂ ਤਰਨ ਤਾਰਨ ਜ਼ਿਲ੍ਹਾ ਚਾਹੇ ਫਿਰੋਜ਼ਪੁਰ ਜ਼ਿਲ੍ਹਾ ਹੈ, ਇਹਨਾਂ ਦੀ ਆ ਕੇ ਸਾਰੀ ਕੋਈ ਗੱਲਬਾਤ ਸੁਣਨ।
ਹਾਂ
ਢਾਹ ਬਹੁਤ ਜ਼ਿਆਦਾ ਲੱਗੀ ਆ ਤੇ ਇਹਨਾਂ ਦੀ ਜਿਹੜੀ ਆ ਬਾਂਹ ਫੜੀ ਜਾਵੇ।
ਠੀਕ ਹੈ ਜੀ।
ਇਹ ਲੀਡਰਾਂ ਦਾ ਫਰਜ਼ ਆ ਵੀ ਜਦੋਂ ਵੋਟਾਂ ਆਉਂਦੀਆਂ ਉਦੋਂ ਭੱਜੇ ਆਉਂਦੇ, ਉਦੋਂ ਕਹਿੰਦੇ ਕੋਈ ਘਰ ਰਹਿ ਨਾ ਜਾਵੇ, ਜੇ ਕੋਈ ਪਾਸੇ ਗਿਆ ਤੈਨੂੰ ਚੜਾ ਕੇ ਲਿਆਉਂਦੇ ਆ ਗੱਡੀਆਂ ਤੇ।
ਹਾਂਜੀ ਹਾਂਜੀ ਬਿਲਕੁਲ। ਹੂੰ ਮਾਤਾ ਨੂੰ ਗੱਡੀ 'ਚ ਪਾ ਕੇ ਲੈ ਜਾਂਦੇ
ਹਾਂ, ਜਿਹੜੀਆਂ ਬਜ਼ੁਰਗ ਮਾਤਾ ਉਹਨਾਂ ਨੂੰ ਗੱਡੀਆਂ 'ਚ ਬਾਬਾ ਲਿਆਉਂਦੇ ਆ ਵੀ ਵੋਟ ਘੱਟ ਨਾ ਜਾਵੇ।
ਹਾਂ।
ਤੇ ਅੱਜ ਵੇਖੋ ਇਹਨਾਂ ਦੀਆਂ ਰਜਿਸਟਰੀ ਵਾਲੀਆਂ ਪੈਲੀਆਂ ਏ, ਅੱਜ ਇਹਨਾਂ ਦੇ ਮਨ ਦੇ ਵਿੱਚ ਕੀ ਬੀਤਦੀ ਆ, ਜਿਹੜਾ ਖਿਜੜ ਖਵਾਜਾ ਏ ਇਹ ਢਾਹ ਢਾਹ ਕੇ ਤਹਿਸ ਮਹਿਸ ਕਰੀ ਜਾਂਦਾ ਏ।
ਹੂੰ ਹੂੰ ਹੂੰ
ਤੇ ਹੁਕਮ ਦੇ ਨਾਲ ਪਰਮੇਸ਼ਰ ਦੇ ਹੁਕਮ ਦੇ ਵਿੱਚ ਅਰਦਾਸ ਬੇਨਤੀ ਕੀਤੀ ਆ ਛੇਵੇਂ ਪਾਤਸ਼ਾਹ ਮਹਾਰਾਜ ਨੂੰ ਧਿਆ ਕੇ ਤੇ ਗੁਰੂ ਮਹਾਰਾਜ ਇਹ ਸੰਸਾਰ ਤੇ ਭਲਾ ਕਰੋ, ਵੀ ਜਿੱਥੇ ਤੁਸੀਂ ਅੱਗੇ ਵਗ ਰਹੇ ਹੋ ਉੱਥੇ ਵਗੀ ਜਾਓ, ਕੋਈ ਡਰ ਨਹੀਂ।
ਹਾਂਜੀ ਹੂੰ
ਤੇ ਇਹਨਾਂ ਤੇ ਤੁਸੀਂ ਰਹਿਮਤ ਕਰੋ ਤੇ ਸੱਜਣਾ ਮਿੱਤਰਾਂ ਨੂੰ, ਨੌਜਵਾਨਾਂ ਨੂੰ, ਸੰਗਤ ਨੂੰ ਜਿੱਥੋਂ ਵੀ ਤੱਕ ਸਾਡੀ ਆਵਾਜ਼ ਜਾਂਦੀ ਆ, ਅਸੀਂ ਇਹ ਬੇਨਤੀ ਕਰਦੇ ਹਾਂ ਵੀ ਡੀਜ਼ਲ ਦੀ ਸੇਵਾ, ਮਾਇਆ ਦੀ ਸੇਵਾ, ਤੋੜਿਆਂ ਦੀ ਸੇਵਾ, ਮਿੱਟੀ ਦੀ ਸੇਵਾ, ਫੌਜਾਂ ਜਿਹੜੀਆਂ ਵੱਡੇ ਵੱਡੇ ਟਰੈਕਟਰਾਂ ਫੌਜਾਂ ਦੇ ਕੋਲੇ ਵੱਧ ਚੜ ਕੇ ਜਿਹੜੇ ਆ ਉਹ ਟਰੈਕਟਰ ਲੈ ਕੇ ਆਉਣ ਗੱਗੜ ਚੱਕ।
ਟਰੈਕਟਰਾਂ ਦੀ ਸੇਵਾ, ਫੌਜਾਂ ਹੂੰ
ਵੀ ਸਾਰੀ ਸੰਗਤ ਆਪਾਂ ਨੂੰ ਭੀਲ ਭਾਤ ਜਾਣਦੀ ਵੀ ਆ ਵੀ ਬਾਬਾ ਅੰਗਰੇਜ਼ ਸਿੰਘ ਪਿੰਡ ਬਾਣਾ ਵਾਲੀ।
ਨੰਬਰ ਵੀ ਬੋਲ ਦਿਓ ਕੀ ਬਾਬਾ ਜੀ।
ਅਠਾਨਵੇਂ ਇੱਕ ਅਠਤਾਲੀ ਅਠਾਰਾਂ ਪੰਜ ਸੌ ਅੱਠ।
ਹਾਂਜੀ, ਅਠਾਨਵੇਂ ਇੱਕ ਅਠਤਾਲੀ ਠੀਕ ਹੈ।
ਅਠਾਰਾਂ ਪੰਜ ਸੌ ਅੱਠ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪੜਾਅ ਆਪਣੇ ਕੋਲ, ਪਿੰਡ ਰੁਕਣੇ ਵਾਲਾ, ਬਸਤੀ ਬਾਣਾ ਵਾਲੀ, ਨਜ਼ਦੀਕ ਸੱਤ ਮੰਜ਼ਲਾ ਦਰਬਾਰ ਆ ਪਾਤਸ਼ਾਹ ਮਹਾਰਾਜ ਦੀ ਕਿਰਪਾ ਦੇ ਨਾਲ।
ਹਾਂਜੀ ਹੂੰ ਠੀਕ ਹੈ ਜੀ।
ਤੇ ਅੱਜ ਗੁਰੂ ਦੇ ਹੁਕਮ ਦੇ ਨਾਲ ਇੱਥੇ ਅਰਦਾਸ ਬੇਨਤੀ ਹੋਈ ਆ, ਸੰਗਤਾਂ ਨੇ ਬੇਨਤੀ ਕੀਤੀ ਆ ਤੇ ਇਹ ਢਾਹ ਨੂੰ ਵੇਖ ਕੇ ਮਨ ਨੂੰ ਤਰਸ ਆਇਆ ਵੀ ਹਰੇਕ ਘਰ ਦੇ ਵਿੱਚ ਜਾ ਕੇ ਜਲ ਪਾਣੀ ਸਗੀ ਦਾ ਗਰਾਈਆਂ ਲਿਆਈ ਦੀਆਂ, ਤੇ ਜੇ ਅੱਜ ਇਹਨਾਂ ਦਾ ਆਪਾਂ ਸਾਥ ਨਾ ਦਿੱਤਾ ਤੇ ਕੌਣ ਦਊਗਾ?
ਹਾਂ।
ਇਹ ਸਾਰੀਆਂ ਸੰਗਤਾਂ ਦਾ ਸੰਯੋਗ ਆ, ਨੌਜਵਾਨਾਂ ਦਾ, ਜਿੰਨੀਆਂ ਵੀ ਸੰਗਤਾਂ ਇਹ ਵੀਡੀਓ ਦੇਖ ਰਹੀਆਂ ਏ ਤੇ ਸਾਰੀਆਂ ਸੰਗਤਾਂ ਇੱਥੇ ਪਹੁੰਚਣ, ਸਾਡੇ ਨਾਲ ਸੰਪਰਕ ਕਰਨ। ਇਹਨਾਂ ਸਿੰਘਾਂ ਨੂੰ ਆਪਾਂ ਤੇਲ, ਮਾਇਆ, ਇਹ ਜੋ ਵੀ ਤੁਹਾਡਾ ਇੱਕ ਇੱਕ ਪੈਸਾ ਇਸ ਬੰਨ ਦੇ ਉੱਪਰ ਲੱਗੂਗਾ, ਜਿਹੜਾ ਜਿੱਥੇ ਅਸੀਂ ਖੜੇ ਆ, ਨੋਚ ਲਾ ਰਹੇ ਆ।
ਨੋਚ ਲਾ ਰਹੇ ਜੀ।
ਇਹਨਾਂ ਜੱਟਾਂ ਦੀ ਆਪਾਂ ਜ਼ਮੀਨ ਬਚਾਉਣੀ ਆ।
ਹੂੰ
ਵੇਖੋ ਜ਼ਮੀਨਾਂ ਅੱਜ ਸਤਾਈ ਸਤਾਈ ਲੱਖ ਰੁਪਈਆ ਜਿਹੜਾ ਜ਼ਮੀਨ ਦਾ ਰੇਟ ਆ।
ਬਿਲਕੁਲ।
ਮਾੜਾ ਬੰਦਾ ਜ਼ਮੀਨ ਨਹੀਂ ਲੈ ਸਕਦਾ, ਮਾੜਾ ਬੰਦਾ ਘਰ ਨਹੀਂ ਬਣਾ ਸਕਦਾ। ਸੱਤ ਅੱਠ ਹਜ਼ਾਰ ਨੂੰ ਇੱਟ ਹੋ ਗਈ ਆ, ਬੜਾ ਕੰਮ ਮਹਿੰਗਾ ਹੈ, ਮਹਿੰਗਾਈ ਬਹੁਤ ਹੋ ਗਈ ਆ।
ਹੂੰ
ਤੇ ਆਹ ਵੇਖੋ ਝੋਨੇ ਵਾਲੀਆਂ ਜ਼ਮੀਨਾਂ ਏ, ਬੋਰ ਰੁੜ ਗਏ ਆ, ਝੋਨੇ ਰੁੜ ਗਏ ਆ।
ਹਾਂ
ਤੇ ਸਾਡੀ ਇਹੀ ਅਪੀਲ ਆ, ਇਹਨਾਂ ਗਰੀਬਾਂ ਕਿਸਾਨਾਂ ਦੀ ਜਿਹੜੀ ਬਾਂਹ ਫੜੀ ਜਾਵੇ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਸਰਪੰਚ ਸਰਦਾਰ ਬੋਹੜ ਸਿੰਘ ਜੀ, ਆਪਾਂ ਇੱਕ ਬੇਨਤੀ ਕਰ ਦਈਏ ਚੱਲਦੀ ਵੀਡੀਓ 'ਚ, ਜਿਹੜੀ ਸੇਵਾ ਚੱਲ ਰਹੀ ਹੈ ਅ- ਅਗਲੇ ਸਮੇਂ 'ਚ ਕੀ ਉਪਰਾਲੇ ਹੋਣਗੇ, ਇੱਕ ਬੇਨਤੀ ਕਰ ਦਿਓ ਜੀ।
ਅਗਲੇ ਸਮੇਂ ਇਹੋ ਹੀ ਉਪਰਾਲੇ, ਜੇ ਸੰਗਤਾਂ ਵੱਧ ਤੋਂ ਵੱਧ ਸੰਯੋਗ ਦੇਣ ਤੇ ਇਹ ਜਿਹੜਾ ਕੰਮ ਆ ਛੇਤੀ ਤੋਂ ਛੇਤੀ ਜਿਹੜਾ ਆਰੰਭਿਆ ਅੱਜ ਬਾਬੇ ਅੰਗਰੇਜ਼ ਸੋਹਣਾ ਨੇ, ਮਹਾਂਪੁਰਖਾਂ ਨੇ, ਇਹ ਛੇਤੀ ਤੋਂ ਛੇਤੀ ਜੇ ਕੋਈ ਮਾਇਆ ਦਾ ਕੰਮ ਬਣ ਜੇ, ਮਸ਼ੀਨਰੀਆਂ ਸੰਗਤਾਂ ਮਿੱਟੀ ਲੈ ਕੇ ਆਉਣ, ਤੋੜਿਆਂ ਦੀਆਂ ਸੇਵਾ ਤੇ ਛੇਤੀ ਤੋਂ ਛੇਤੀ ਹੋ ਕੇ ਤੇ ਪੈਲੀਆਂ ਤੇ ਜਿਹੜੇ ਘਰ ਆ ਬਚਾਏ ਜਾਣ, ਜਿਹੜੀ ਅਗਲੀ ਨੌਜਵਾਨ ਪੀੜ੍ਹੀ ਇਹ ਵੀ ਬਚ ਸਕਦੀ ਹੈ।
ਹੂੰ ਹਾਂਜੀ ਠੀਕ ਹੈ। ਹਾਂਜੀ। ਹਾਂ, ਹਾਂਜੀ ਹਾਂਜੀ,
ਤੇ ਜੇ ਇੱਥੇ ਕੋਈ ਢਿੱਲਾ ਰਿਹਾ ਕੰਮ, ਫਿਰ ਉਹਦਾ ਤੁਹਾਨੂੰ ਪਤਾ ਹੀ ਆ ਵੱਡਾ ਨੁਕਸਾਨ।
ਬਿਲਕੁਲ ਜੀ ਬਿਲਕੁਲ।
ਤੇ ਅਸੀਂ ਇਹਨਾਂ ਮੰਤਰੀਆਂ ਨੂੰ ਵੀ ਅਪੀਲ ਕਰਦੇ ਹਾਂ ਵੀ ਚਲੋ ਜੇ ਕੋਈ ਉਸ ਤਰ੍ਹਾਂ ਨਹੀਂਗਾ, ਤੁਸੀਂ ਜਿੰਨੀ ਜੋਗੀ ਹੈਗੀ ਓਨੀ ਮਦਦ ਕਰੋ ਸਾਡੀ।
ਹਾਂ, ਨਿੱਜੀ ਤੌਰ ਤੇ ਕਰ।
ਸਾਰੇ ਮੰਤਰੀ ਫਿਰੋਜ਼ਪੁਰ ਵਾਲੇ, ਸਾਡੇ ਤਰਨਤਾਰਨ ਜ਼ਿਲ੍ਹੇ ਦੇ ਮੰਤਰੀ ਜਿੰਨੇ ਵੀ ਹੈਗੇ ਆ, ਆਣ ਕੇ ਜੋ ਜੋ ਹਿੱਸਾ ਬਣਦਾ ਆਣ ਕੇ ਵੇਖਣ।
ਹੂੰ
ਫਰਜ਼ ਤਾਂ ਇਹਨਾਂ ਦਾ ਬਣਦਾ ਸੀ ਸਰਕਾਰਾਂ ਦਾ, ਤੇ ਪਰ ਅੱਜ ਇਹ ਮਹਾਂਪੁਰਖ ਸੰਗਤ ਨੂੰ ਲੈ ਕੇ ਆਪ ਆਏ ਆ ਇੱਥੇ ਸਾਡੇ ਕੋਲੇ, ਤੇ ਸੰਗਤਾਂ ਨੇ ਆਪ ਹੀ ਉਪਰਾਲਾ ਕੀਤਾ।
ਹੂੰ ਹੂੰ
ਤੇ ਅਸੀਂ ਸਮਾਜ ਸੇਵੀ ਨੂੰ, ਐਨ ਆਰ ਵੀਰਾਂ ਨੂੰ ਵੀ ਬੇਨਤੀਆਂ ਕਰਦੇ ਹਾਂ ਵੀ ਜਿੰਨਾ ਵੱਧ ਤੋਂ ਵੱਧ ਚਾਰਾ ਮਾਰੋ, ਇਸ ਜਿੰਨੀ ਵੀ ਵੀਡੀਓ ਨੂੰ ਵੇਖ ਕੇ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਛੇਤੀ ਤੋਂ ਛੇਤੀ ਇੱਥੇ ਪ੍ਰਬੰਧ ਹੋਇਆ ਜਾਵੇ ਕੀਤੇ।
ਠੀਕ ਹੈ, ਠੀਕ। ਜਿਹੜੇ ਨੇੜਲੇ ਹੋਰ ਵੀ ਪਿੰਡ ਹੈ, ਕਾਫੀ ਪਿੰਡ ਹੈਗੇ, ਉਹਨਾਂ ਨੂੰ ਵੀ ਬੇਨਤੀ ਕਰਾਂਗੇ ਨੌਜਵਾਨਾਂ ਨੂੰ, ਜਿੱਥੇ ਆਪਾਂ ਸੰਗਤ ਨੂੰ ਬੇਨਤੀ ਕਰ।
ਹਾਂਜੀ ਹਾਂਜੀ, ਅਸੀਂ ਜਿੰਨੇ ਵੀ ਹੈਗੇ ਅੱਜ ਲਾਗੇ ਏਰੀਏ ਦੇ ਪਿੰਡ ਆ, ਜਿਵੇਂ ਕੁਤਬਦੀਨ ਆ, ਗੱਗੜਕੇ ਆ, ਜੱਲੋ ਕੇ, ਕਾਲੇ ਕੇ ਥਾਂ, ਢਾਬਸਾ ਡੇਰਾ, ਇੱਥੋਂ ਤੀਕ ਜਿੰਨੇ ਵੀ ਪਿੱਛੇ ਲੱਗਦੇ ਪਿੰਡ ਆ, ਜੋ ਫਿਰੋਜ਼ਪੁਰ ਤੀਕ ਜਿੱਥੋਂ ਜਿੱਥੋਂ ਵੀ ਸਾਡੀ ਆਵਾਜ਼ ਸੁਣਦੇ ਆ, ਉੱਥੇ ਉੱਥੇ ਸੰਪਰਕ ਕਰਨ।
ਹੂੰ ਹੂੰ ਹਾਂ, ਜਾਂ ਇਸ ਤੋਂ ਪਿੱਛੇ ਵੀ ਪਿੰਡ ਹੈ। ਹੂੰ ਠੀਕ ਹੈ।
ਬਾਬਾ ਜੀ ਹਣੀ ਬਾਬੇ ਅੰਗਰੇਜ਼ ਸੋਹਣਾ ਨਾਲ ਨੰਬਰ ਉਹ ਦੱਸ ਚੁੱਕੇ ਆ, ਉਹਨਾਂ ਨਾਲ ਸੰਪਰਕ ਕਰਨ।
ਹਾਂਜੀ ਹਾਂਜੀ,
ਉਹ ਰਾਤ ਦਿਨ ਹੀ ਸਾਡੇ ਨਾਲ ਸੇਵਾ ਕਰ ਰਹੇ ਆ, ਤੇ ਉਹ ਆਪਦੇ ਆਪ ਹੀ ਇੱਥੇ ਜਿਹਨੂੰ ਨਹੀਂ ਪਤਾ ਉਹਨੂੰ ਵੀ ਲੈ ਕੇ ਆਉਣਗੇ।
ਠੀਕ ਹੈ।
ਤੇ ਹੋਰ ਵੀ ਸੰਗਤਾਂ ਦਾ ਜਿੰਨਾ ਵੀ ਵੱਧ ਤੋਂ ਵੱਧ ਅਸੀਂ ਉਹਨਾਂ ਦਾ ਧੰਨਵਾਦ ਕਰਾਂਗੇ। ਵੀਰ ਪਰਮਜੀਤ ਵੀ ਸਰਪੰਚ ਸਾਹਿਬ ਰੁਕਣੇ ਵਾਲੀ ਇੱਥੇ ਖਲੋਤੇ ਨੇ, ਉਹਨਾਂ ਵੀ ਇਹ ਵੇਖ ਕੇ ਦੁੱਖ ਨੂੰ ਤੇ ਉਹਨਾਂ ਵੀ ਸਾਨੂੰ ਇਹ ਬੇਨਤੀ ਕੀਤੀ ਹੈ ਵੀ ਮੈਂ ਆਪਦੇ ਜਿੰਨੇ ਟਰੈਕਟਰ ਆ ਉਹ ਵੀ ਭੇਜੂੰਗਾ, ਜਿੰਨੀ ਵੀ ਮੇਰੀ ਬਣਦੀ ਸੇਵਾ ਵੱਧ ਤੋਂ ਵੱਧ ਮੈਂ ਰਾਤ ਦਿਨ ਤੁਹਾਡੇ ਨਾਲ ਹਾਂ, ਕਦੇ ਵੀ ਲੋੜ ਪੈਣ ਤੇ ਮੈਂ ਉਸੇ ਟਾਈਮ ਤੇ ਹਾਜ਼ਰ ਹਾਂ।
ਹਾਂਜੀ, ਹਾਂ,
ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਇੱਥੇ ਆਇਆਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਸੋ ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ ਜੀ ਤੁਹਾਡਾ ਔਰ ਬਾਬਾ ਅੰਗਰੇਜ਼ ਸਿੰਘ ਦਾ। ਔਰ ਵੱਡੇ ਉਪਰਾਲਿਆਂ ਦੀ ਲੋੜ ਹੈਗੀ ਹੈ, ਕਿਉਂਕਿ ਤੁਸੀਂ ਦੇਖ ਸਕਦੇ ਇੱਥੇ ਥੋੜ੍ਹਾ ਜਿਹਾ ਕਰੀਬ ਚਾਰ ਪੰਜ ਕਿਲੋਮੀਟਰ ਗੁਰਦੁਆਰਾ ਢਾਬ ਸਾਹਿਬ ਜਿਹੜੀ ਸੰਗਤ ਸੇਵਾ ਲੈ ਕੇ ਸੇਵਾ ਕਰ ਰਹੀ ਹੈ, ਨੌਜਵਾਨ ਸੇਵਾ ਕਰ ਰਹੇ ਆ।
ਹਾਂਜੀ।
ਮੈਂ ਹੈਰਾਨ ਆ ਵੀ ਵੀਹ ਵੀਹ ਕਿਲੋਮੀਟਰ ਤੋਂ ਉੱਥੇ ਮਿੱਟੀ ਆ ਰਹੀ, ਪੱਚੀ ਕਿਲੋ ਪੱਚੀ ਪੱਚੀ ਕਿਲੋਮੀਟਰ ਤੋਂ, ਤੀਹ ਤੀਹ ਕਿਲੋਮੀਟਰ ਤੋਂ ਮਿੱਟੀ ਆ ਰਹੀ ਹੈ। ਔਰ ਉੱਥੇ ਹਰੇਕ ਨੌਜਵਾਨ ਬਜ਼ੁਰਗ ਸਾਡੇ ਹਰੇਕ ਜਿਹੜੇ ਕੋਈ ਐਨ ਆਰ ਆਈ ਵੀਰ ਸਾਰੇ ਉੱਥੇ ਸਹਿਯੋਗ ਕਰ ਰਹੇ ਹੈਗੇ ਆ। ਤਾਂ ਇੱਥੇ ਵੀ ਅਸੀਂ ਇਸ ਵੀਡੀਓ ਦੇ ਜ਼ਰੀਏ ਬਾਬਾ ਅੰਗਰੇਜ਼ ਸਿੰਘ ਵੱਲੋਂ, ਸਰਪੰਚ ਸਾਹਿਬ ਵੱਲੋਂ, ਹੋਰ ਵੀ ਜਿਹੜੇ ਸਾਡੇ ਸਤਿਕਾਰਯੋਗ ਵੀਰ ਇੱਥੇ ਖੜੇ ਉਹਨਾਂ ਵੱਲੋਂ ਵੀ ਬੇਨਤੀ, ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਿ ਇੱਥੇ ਅਸੀਂ ਵੱਡੇ ਪੱਧਰ ਤੇ ਪਹੁੰਚੀਏ। ਜਿਸ ਤਰ੍ਹਾਂ ਦੀ ਵੀ ਸੇਵਾਵਾਂ ਦੀ ਲੋੜ ਹੈਗੀ, ਇਹਨਾਂ ਵੀਰਾਂ ਨਾਲ ਸੰਪਰਕ ਕਰਕੇ, ਬਾਬਾ ਜੀ ਨਾਲ ਸੰਪਰਕ ਕਰਕੇ ਵੱਧ ਤੋਂ ਵੱਧ ਸੇਵਾ ਦੇ ਵਿੱਚ ਹਿੱਸਾ ਪਾਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।